ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook R M Vlog ਤੇ। ਤੇ ਅੱਜ ਮੈਂ ਤੇ ਸੁਖਦੀਪ ਚੱਲੇ ਹਾਂ ਆਪਣਾ ਨਵੇਂ ਕੰਮ ਤੇ।
ਹਾਂਜੀ।
ਤੇ ਆਹ ਸਾਡਾ ਪਾਰਟਨਰ ਲਵੀ, ਇਹ ਸਾਡਾ ਇੱਥੇ ਕੰਮ ਚਲਾਇਆ ਵਾ ਮਿਸਤਰੀ ਵਾਲੇ ਪਾਸੇ।
ਨਵੀਂ।
ਤੇ ਗੁਰਜੰਟ ਸਿੰਘ, ਤੂੰ ਕਿੱਥੇ ਆ?
ਆ ਜਾਓ।
ਗੁਰਜੰਟ ਸਿੰਘ ਇਹ ਵੀ ਆਪਦਾ ਉਹ ਚੈਨਲ ਬਣਾਊਗਾ ਤੇ ਅਸੀਂ ਇਹ 'ਚ ਮੈਂਸ਼ਨ ਕਰਾਂਗੇ ਇਹ 'ਚ, ਤੇ ਤੁਸੀਂ ਉਹ ਵੀ ਇਹਦਾ ਚੈਨਲ ਸਬਸਕ੍ਰਾਈਬ ਕਰੋ ਗੁਰਜੰਟ ਸਿੰਘ ਦਾ। ਤੇ ਫਿਲਹਾਲ ਹੁਣ ਅਸੀਂ ਚੱਲੇ ਆਂ ਆਪਦੇ ਨਵੇਂ ਕੰਮ ਤੇ।
ਆਪਾਂ ਚੱਕੀ ਹੁਣ।
ਸਿੰਗਿੰਗ ਜਾਣ ਲੱਗਿਆ ਮੈਂ ਸਿੰਗਿੰਗ ਚ, ਸਿੰਗਿੰਗ ਚ।
ਕਿੱਥੇ ਉਹ ਉਹ ਚੈਨਲ ਬਣਾਏਗਾ? ਚਲ ਠੀਕ ਆ, ਓਕੇ। ਆਪਦਾ ਚੱਲੇ ਆਂ ਤੇ ਇੱਥੇ ਦਾ ਲੱਗਿਆ ਲਵੀ ਅਰੇ ਇੱਥੇ ਆਹ ਮਕਾਨ ਬਣੀ ਜਾਂਦਾ ਇਹ ਸਾਡੇ ਮਿਸਤਰੀ ਦਾ। ਦੋਨੇ ਕਮਰੇ ਤੇ ਲਪਾਈ ਕਰਤੇ ਇਹਨਾਂ ਨੇ ਤੇ ਬਾਅਦ ਅੱਜ ਮਮਟੀ ਦੀ ਲਪਾਈ ਕਰਨਗੇ ਅੱਜ ਇਹ। ਚੱਲ ਗਏ ਸੀ ਚੰਗਾ ਵੀ, ਚੱਲੇ ਅਸੀਂ ਆਪਣੇ ਨਵੇਂ ਕੰਮ ਤੇ।
ਹਾਂਜੀ ਹਾਂਜੀ।
ਬਾਏ। ਚੱਕ ਬਾਕੀ ਸਾਰਾ ਸਮਾਨ।
ਆਪਾਂ ਰੱਖੀਏ ਗੱਡੀ ਪਹਿਲਾਂ ਫਿਰ।
ਸਕੂਟਰੀ ਤੇ ਕਿ ਕਾਰ ਤੇ?
ਅਹ ਸਮਾਨ ਤਾਂ ਵੈਸੇ ਹੈ ਸੁੱਕਣ ਵਾਲਾ ਹੀ ਆਪਣੇ ਕੋਲੇ, ਤੇ ਸਕੂਟਰੀ ਤੇ ਮੂਹਰੇ ਲੋਟ ਆ ਜਾਣੀ ਉਦੋਂ ਗੱਡੇ ਆਪਣੇ।
ਓਏ ਮਾਮਾ ਠਾਕਰ ਲੱਗਦਾ ਜਮੀ ਲਵੀ ਓਏ।
ਚਲੋ ਸਕੂਟਰ ਤੇ ਚੱਲਦੇ ਆ। ਚੱਕ ਸਮਾਨ ਸੀ ਫਿਰ ਸਾਰੇ ਸੌਦੇ ਚੱਕ ਲੈ ਮੂਹਰੇ ਮੂਹਰੇ।
ਆ ਚਾਬੀ ਰਹਿ ਗਈ।
ਹੁਣ ਚੱਲੇ ਆਂ ਡੇਲੇ ਵਾਲੀ ਤੇ ਇੱਥੋਂ ਤਕਰੀਬਨ ਕਿੰਨਾ ਕਿਲੋਮੀਟਰ ਹੋਊ ਇੱਥੋਂ?
ਇਹ ਤਾਂ ਹੋਊਗਾ ਜੀ ਕੋਈ ਢਾਈ ਤਿੰਨ ਕਿਲੋਮੀਟਰ ਦਾ, ਬਾਹਲੀ ਜ਼ਿਆਦਾ ਹੈ ਨਹੀਂ ਆ।
ਬਾਹਲਾ ਬਾੜ ਤਾਂ ਹੈ ਨਹੀਂ ਨਾ। ਹਾਂ, ਤੇ ਉਹ ਸਾਡਾ ਨਾ ਇੱਕ ਚੰਦ ਭਾਣ ਵੀ ਕੰਮ ਚੱਲੀ ਜਾਂਦਾ, ਇੱਕ ਜੈਤੋ ਰੇਲਵੇ ਸਟੇਸ਼ਨ ਤੇ ਵੀ ਚੱਲੀ ਜਾਂਦਾ। ਉਹ ਤੁਹਾਨੂੰ ਅਸੀਂ ਜਦੋਂ ਫਿਰ ਕੰਮ ਤੇ ਜਾਵਾਂਗੇ ਵਿਖਾਵਾਂਗੇ ਉਸ ਤੋਂ ਬਾਅਦ ਚ ਆਪਾਂ ਨਾ। ਫਿਲਹਾਲ ਜਿਹੜਾ ਅਸੀਂ ਨਵਾਂ ਕੰਮ ਸ਼ੁਰੂ ਕਰਨਾ ਤੇ ਘੇਰਾ ਉੱਧਰ ਜਾਣਾ ਤੇ ਚੱਲੇ ਆ।
ਉੱਥੇ ਜਾ ਕੇ ਸੰਦ ਅਸੀਂ ਰੱਖ ਲਿਆ ਉੱਧਰ।
ਜਿਹੜੀ ਸਾਡੀ ਆ ਬੈਟਰੀ ਵਾਲੀ ਸਪੀਡ ਇਹਦੀ ਕੋਈ ਬਾਹਲੀ ਨਹੀਂ ਹੁਣ ਤਾਂ ਇਹਨਾਂ ਦਾ ਸਪੀਡ ਤਾਂ ਇਹਨਾਂ ਲੋਕ ਲਾਇਆ ਹੋਇਆ ਇਹਨਾਂ ਨੇ। ਹਾਰਨ ਕਾਹਤੋਂ ਮਾਰੀ ਜਾਣਾ ਫਾਲਤੂ ਆ ਤਾਂ ਆ ਕਹਿੰਦੇ ਕੰਮ ਤੇ। ਚਲੋ ਮਿਲਦੇ ਆ ਫਿਰ ਆਪਾਂ ਜਦੋਂ ਕੰਮ ਤੇ ਪਹੁੰਚ ਕੇ ਦਿਖਾਉਣੇ ਆ ਤੁਹਾਨੂੰ ਫਿਰ ਵੀ ਕੀ ਗੱਲਬਾਤ ਆ। ਇੱਕ ਤੁਸੀਂ ਆ ਰਸਤੇ 'ਚ ਨਾ ਵਿਊ ਚੈੱਕ ਕਰੋ, ਕਿੱਡਾ ਸੋਹਣਾ ਇੱਥੇ ਕੁਦਰਤ ਦਾ ਮਾਹੌਲ ਆ। ਨਾਲ ਹੀ ਸਾਡੇ ਇੱਥੇ ਸੂਆ ਹੈਗਾ ਆਹ ਇੱਧਰਲੇ ਪਾਸੇ, ਤੇ ਤੁਸੀਂ ਇਹ ਵੇਖੋ ਵੀ ਆਸੇ ਪਾਸੇ ਕਿੱਡੇ ਸੋਹਣੇ ਦਰਖਤ ਆ। ਤੇ ਜਿਵੇਂ ਮੰਨ ਲਓ ਉਧਰ ਸਾਈਡ ਤੇ ਸੜਕ ਵਾਲਾ ਮੌਸਮ ਆ, ਤੇ ਹੁਣ ਇਹ ਮੌਸਮ 'ਚ ਇਹ ਇਹ ਮੌਸਮ 'ਚ ਤੁਸੀਂ ਫਰਕ ਚੈੱਕ ਕਰੋ, ਇਹ ਕਿੱਡਾ ਸੋਹਣਾ ਵਿਊ ਆ ਯਾਰ। ਕੁਦਰਤ ਕੁਦਰਤੀ ਆ, ਕਿੱਡੇ ਕਿੱਡੇ ਸੋਹਣੇ ਦਰਖਤ ਆ। ਇਹ ਸਾਡਾ ਇੱਧਰ ਦੀ ਰਸਤਾ ਸੀਗਾ, ਅਸੀਂ ਸ਼ਾਰਟਕਟ ਲੈ ਲਿਆ, ਡੇਲੇ ਵਾਲੀ ਪਿੰਡ ਨਾਲ ਹੀ ਆ। ਫਿਰ ਅਸੀਂ ਇਹ ਸ਼ਾਰਟਕਟ ਰਸਤਾ ਲੈ ਲਿਆ ਵੀ ਚੱਲ ਐਂ ਦੀ ਲੰਘ ਜਾਂਗੇ। ਵਿਊ ਬਹੁਤ ਘੈਂਟ ਆ ਇੱਥੇ ਨਾ।
ਬਹੁਤ ਸੋਹਣਾ
ਆਹ ਪੁਲ ਇੱਧਰ ਰੇਲਵੇ ਸਟੇਸ਼ਨ ਦਾ।
ਆ ਵੀ।
ਤੇ ਹਾਂ ਐਂ ਕਿੱਡਾ ਕਿੱਡਾ ਘੈਂਟ ਆ ਨਾ ਯਾਰ।
ਅੱਗੇ ਦੇਖੋ, ਆ ਵਾਹ ਵਿਖਾ ਸੋਹਣਾ।
ਐਂ ਆ ਫਿਰ ਕੁਦਰਤ, ਫਿਰ ਕੁਦਰਤੀ ਆ।
ਆ ਵਾਹ ਇੱਥੇ ਤਾਂ
ਹੂੰ ਇਹ ਜਿਹੜਾ ਇਹ ਰਸਤਾ ਸ਼ਾਰਟਕਟ ਜਾਂਦਾ ਉਧਰ ਆਪਣਾ ਆ ਡੇਲੇ ਵਾਲੇ ਨੂੰ ਆਹ ਆਹ ਰਸਤਾ, ਤੇ ਪਰਲੇ ਪਾਸੇ ਦੀ ਉਹ ਜੈਤੋ ਸਾਰਾ ਸ਼ਹਿਰ ਉਧਰ ਦੀ ਲੰਘ ਕੇ ਆਈਦਾ। ਹਾਂ, ਉਧਰ ਦੀ ਘੈਂਟ ਨਾ ਵਿਊ।
ਵੇਖੋ ਕੁਦਰਤ ਦੇ ਨਜ਼ਾਰੇ।
ਉਹ ਖੁਦਾ ਆਪ ਨੂੰ ਕੰਮ ਕੁਮ ਕਰਨ ਵਾਲੇ ਅਗਲੇ ਨੂੰ।
ਬਸ ਹਾਂ, ਉਹ ਜਿਹੜੀ ਤੁਸੀਂ ਸਾਹਮਣੇ ਕੋਠੀ ਦੇਖੀ ਜਾਂਦੇ ਨਾ, ਉੱਥੇ ਕੰਮ ਆ। ਉਹਦੇ ਵਿੱਚ ਐਂ ਵੀ ਪਹਿਲਾਂ ਕੋਈ ਇਹਨਾਂ ਨੇ ਜਿਹੜਾ ਚਨਾਈ ਚਨੂਈ ਵਾਲਾ ਮਿਸਤਰੀ ਸੀਗਾ, ਉਦੋਂ ਟਾਇਲ ਲਵਾਈ ਸੀਗੀ ਤੇ ਫਿਰ ਇਹਨਾਂ ਨੂੰ ਜੱਚਿਆ ਜੁਚਿਆ ਨਹੀਂ, ਉਹਦੇ ਨਾਲ ਹਿਸਾਬ ਸੂਹ ਕਰਕੇ ਕਿਹਾ ਉਹਨਾਂ ਨੂੰ ਸ਼ਾਇਦ ਉੱਥੋਂ ਭੇਜਤਾ ਇਹਨਾਂ ਨੇ। ਉਹ ਪਹਿਲਾਂ ਗੱਲ ਸਾਰੀ ਇਹਨਾਂ ਨੇ ਮੇਰੇ ਨਾਲ ਕਰੀ ਸੀਗੀ, ਬਾਅਦ ਚ ਕੋਈ ਉਹਨਾਂ ਦਾ ਭਰਾ ਕਹਿੰਦਾ ਵੀ ਚੱਲ ਅਸੀਂ ਉਹ ਮਿਸਤਰੀ ਤੋਂ ਕਰਾਉਣਾ, ਪਰ ਮਿਸਤਰੀ ਨੇ ਥੋੜ੍ਹੀ ਜਿਹੀ ਜੱਖਣਾ ਜ਼ਿਆਦਾ ਵੱਢ ਗਿਆ ਸਾਰੇ ਕੰਮ ਦੀ ਤੇ ਸੋਹਣਾ ਨਹੀਂ ਕੰਮ ਕਰਕੇ ਗਿਆ। ਫਿਰ ਸਾਡੇ ਸਾਨੂੰ ਬਾਈ ਨੇ ਬੁਲਾਇਆ, ਕਹਿੰਦਾ ਬਾਈ ਤੁਸੀਂ ਕੰਮ ਕਰਕੇ ਜਾਓ। ਮੈਂ ਕਿਹਾ ਚੱਲ ਬਈ ਕੋਈ ਕਰ ਲਾਂਗੇ, ਪਰ ਸਾਡੇ ਨਾਲ ਪਹਿਲਾਂ ਉਹ ਬੰਦੇ ਨਾਲ ਸਾਡੀ ਗੱਲ ਕਰਾਓ ਵੀ ਜਿਹੜਾ ਜਿਹਨੇ ਕੰਮ ਕਰਿਆ। ਫਿਰ ਅਸੀਂ ਉਹਦੇ ਨਾਲ ਗੱਲਬਾਤ ਕਰ ਲਈ, ਉਹਨਾਂ ਵੀ ਮੇਰਾ ਹਿਸਾਬ ਇਹਨਾਂ ਨਾਲ ਓਕੇ ਆ, ਤੁਸੀਂ ਆਪਦਾ ਕੰਮ ਕਰ ਸਕਦੇ ਹੋ। ਆਹ ਆਹ ਜਿਹੜੀ ਕੋਠੀ ਤੁਹਾਨੂੰ ਦੇਖ ਰਹੇ ਆ, ਕੋਠੀ ਲਾ ਗਿਆ ਚੱਕ ਆਪਣਾ ਸਾਰਾ ਸਮਾਨ। ਹੂੰ, ਕਿਵੇਂ ਲੱਗਾ ਮਾਹੌਲ? ਹੈਂ, ਆਹ ਨਵਾਂ ਕੰਮ ਜਿਹੜਾ ਤੁਹਾਨੂੰ ਦਿਖਾਵਾਂਗੇ। ਇਹ ਕੋਠੀ ਨੂੰ ਵੀ ਸਟਾਰਟ ਕਰਨੀ ਹੈ। ਪਹਿਲਾਂ ਕੰਮ ਕਰਿਆ ਹੋਇਆ ਮਿਸਤਰੀ ਨੇ, ਆਹ ਵਾ ਪਸੰਦ ਪਸੰਦ ਨਹੀਂ ਆ, ਦੇਲੀਆਂ ਦੂਰੀਆਂ ਹੋਰ ਹੀ ਕੁਛ ਕਰਿਆ ਪਿਆ। ਤੇ ਜਿਹੜਾ ਹੁਣ ਸਾਡੇ ਕੋਲ ਕੰਮ ਆ, ਰਸੋਈ ਤੇ ਪੌੜੀਆਂ ਤੇ ਵਾਸ਼ਰੂਮ ਤੇ ਬਾਹਰਲਾ ਪੋਰਚ, ਆਹ ਨਵਾਂ ਕੰਮ। ਹਾਂ ਸੰਦੀਪ, ਦੇਖੀ ਆ ਦੇਲੀਆਂ ਦੂਲੀਆਂ ਦੇਖੀ ਪਾਈਆਂ? ਹੈਂ,
ਬੇਕਾਰ ਹੋ ਗਿਆ ਪਤਾ ਨਾ ਸੀ ਆ ਜੀ।
ਦੇਖ ਲਾ ਹੁਣ ਦੇਲੀ। ਹੈਂ, ਹਾਂ ਦੇਖ ਲਾ,
ਨਾਲੇ ਆਪਣੇ ਇਹਦੀ ਸਫਾਈ ਦਾ ਕੋਈ ਰੱਖਦਾ ਹੀ ਨਹੀਂ।
ਪ੍ਰੋਕਸੀ ਭਰੀ ਉਹਨੇ, ਹਾਰਡਨਰ ਵੀ ਨਹੀਂ ਪਾਇਆ। ਜ਼ਰੂਰੀ ਨਹੀਂ ਮਾਲਕ ਵੀ ਮਾੜੇ ਹੁੰਦੇ ਤੇ ਮਿਸਤਰੀ ਵਿੱਚ ਮਾੜੇ ਹੁੰਦੇ ਬਾਈ, ਜਦੋਂ ਤੁਸੀਂ ਆ ਕੰਮ ਸਹੀ ਨਹੀਂ ਕਰਕੇ ਦਿਓਗੇ ਅਗਲੇ ਨੂੰ। ਹਾਂ, ਕਿਵੇਂ ਕਰਿਆ ਕੰਮ ਦੇਖ ਲੈ। ਹੈਂ
ਕੰਮ ਕਿਹੜਾ ਜਮਾ ਹੀ ਚੱਜ ਦਾ ਮਿਸਤਰੀ।
ਕੋਈ ਚੱਲ ਕੋਈ ਨਹੀਂ, ਆਪਾਂ ਕਰਦੇ ਸ਼ੁਰੂ ਆਪਦਾ ਨਵਾਂ ਕੰਮ। ਤੇ ਹਾਂ, ਅਸੀਂ ਫਿਰ ਆਹ ਨਵਾਂ ਕੰਮ ਸਟਾਰਟ ਕਰਨ ਲੱਗੇ ਹਾਂ। ਮਿਲਦੇ ਹਾਂ ਜੀ ਫਿਰ ਆਪਾਂ ਅਗਲੇ ਵਲੋਗ 'ਚ। ਧੰਨਵਾਦ।